ਦੇਖੋ, ਅੱਜ Bikram Majithia ਸਾਹਿਬ ਨੂੰ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਵਿਜੀਲੈਂਸ ਨੇ ਉਹਨਾਂ ਦੇ ਜੁਡੀਸ਼ੀਅਲ ਰਿਮਾਂਡ ਦੀ ਮੰਗ ਕੀਤੀ। ਜੁਡੀਸ਼ੀਅਲ ਰਿਮਾਂਡ ਦਾ ਸਿੱਧਾ ਜਿਹਾ ਮਤਲਬ ਇਹ ਹੁੰਦਾ ਹੈ ਕਿ ਹੁਣ ਪੁਲਿਸ ਇਹਨਾਂ ਤੋਂ ਪੁੱਛਗਿੱਛ ਨਹੀਂ ਕਰਨਾ ਚਾਹੁੰਦੀ। ਤਾਂ ਮੇਰਾ ਪਹਿਲਾਂ ਤਾਂ ਸਿੱਧਾ ਜਿਹਾ ਇਹ ਮੀਡੀਆ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਸਰਕਾਰ ਕੱਲ੍ਹ ਤੱਕ ਇਹ ਕਹਿ ਰਹੀ ਸੀ ਕਿ ਬਿਕਰਮ ਮਜੀਠੀਆ ਤਾਂ ਕੋਆਪਰੇਟ ਨਹੀਂ ਕਰ ਰਹੇ, ਇਹਨਾਂ ਦੇ ਖਿਲਾਫ ਸਾਡੇ ਕੋਲ ਇੰਨਾ ਕੁਝ ਹੈ, ਅੱਜ ਉਹਦਾ ਇੱਕਦਮ ਸਟੈਂਡ ਬਦਲ ਗਿਆ। ਉਹ ਕਹਿੰਦੇ ਨਹੀਂ, ਅਸੀਂ ਪੁੱਛਗਿੱਛ ਨਹੀਂ ਕਰਨੀ। ਇਹਦਾ ਕਾਰਨ ਹੈ, ਉਨੱਤੀ ਮੋਬਾਈਲ ਦੀ ਗੱਲ ਮੁੱਖ ਮੰਤਰੀ ਨੇ ਬੋਲੀ, ਉਨੱਤੀ ਮੋਬਾਈਲ ਦਾ ਇੱਕ ਕਾਗਜ਼ ਨਹੀਂ ਲੱਭਿਆ। ਫਿਰ ਇੱਕ ਸੌ ਇਕਤਾਲੀ ਕਰੋੜ ਕਹਿੰਦੇ ਫੋਰਨ ਇਨਵੈਸਟਮੈਂਟ ਆਈ ਹੈ, ਇੱਕ ਰੁਪਈਆ ਨਹੀਂ ਨਿਕਲੀ। ਫਿਰ ਪੰਜ ਸੌ ਚਾਲੀ ਕਰੋੜ ਦੀ ਇੱਕ ਕੰਪਨੀ ਕਹਿਤੀ, ਕਲੀਅਰ ਵਾਟਰ ਕੰਪਨੀ, ਕਹਿੰਦੇ ਜੀ ਇਹਦਾ ਅਸਲ ਮਾਲਕ ਬਿਕਰਮ ਮਜੀਠੀਆ ਹੈ। ਉਹ ਹੁਣ ਵਿਜੀਲੈਂਸ ਨੇ ਪਤਾ ਕਰਾਇਆ, ਉਹ ਤਾਂ ਗੋਰੇ ਦੀ ਕੰਪਨੀ ਹੈ, ਯੂ ਐਸ ਬੇਸਡ ਡਾਇਰੈਕਟਰ ਨੇ ਉਹਦੇ, ਸਿੰਗਾਪੁਰ, ਹਾਂਗਕਾਂਗ, ਸਿਓਲ ਚ ਉਹਦਾ ਦਫ਼ਤਰ ਹੈ। ਸੋ ਉਹ ਕੰਪਨੀ ਜਿਹੜੀ ਮਲਟੀ ਬਿਲੀਅਨਰ ਹੈ, ਜਿਹੜੀ ਭਾਰਤ ਸਰਕਾਰ ਦੀ ਪਰਮਿਸ਼ਨ ਨਾਲ ਭਾਰਤ 'ਚ ਬਿਜ਼ਨਸ ਕਰ ਰਹੀ ਹੈ, ਉਹਨੂੰ ਕਿੱਦਾਂ ਜੋੜ ਸਕਦੇ ਸੀ? ਉਹ ਚੈਪਟਰ ਖਤਮ ਹੋ ਗਿਆ। ਫਿਰ ਕਹਿੰਦੇ ਜੀ ਹਿਮਾਚਲ 'ਚ ਹਜ਼ਾਰ ਏਕੜ ਹੈ, ਪਿਛਲੀ ਵਾਰ ਹਜ਼ਾਰ ਏਕੜ ਦਾ ਗੱਲ ਆਈ, ਇਹ ਹੁਣ ਹਿਮਾਚਲ ਘੁੰਮ ਘੰਮ ਕੇ ਆ ਗਏ। ਮੈਂ ਉਦਣ ਵੀ ਕਿਹਾ ਸੀ ਵੀ ਹਜ਼ਾਰ ਏਕੜ ਕਹਿ ਤਾਂ ਦਿੱਤਾ, ਹਜ਼ਾਰ ਏਕੜ ਦਾ ਮਤਲਬ ਹੈ ਵੀ ਸਾਰਾ ਸ਼ਿਮਲਾ ਹੀ ਬਿਕਰਮ ਮਜੀਠੀਆ ਦਾ ਹੈ, ਉੱਥੇ ਹੋਰ ਕੋਈ ਰਹਿੰਦਾ ਹੀ ਨਹੀਂ, ਉੱਥੇ ਲੈਂਡ ਸੀਲਿੰਗ ਹੀ ਹੈ ਨਹੀਂ, ਉੱਥੇ ਦੀ ਸਰਕਾਰ ਸੁੱਤੀ ਪਈ ਹੈ। ਹੁਣ ਇਹਨਾਂ ਨੂੰ ਉਹ ਵੀ ਨਹੀਂ ਲੱਭਿਆ। ਤੇ ਇੱਕ ਇਹ ਕਪੂਰਥਲਾ ਕੋਰਟ ਦੇ ਵਿੱਚ ਕਹਿੰਦੇ ਜੀ ਕਿ ਉੱਥੇ ਸਾਨੂੰ ਇੱਕ ਡਾਕੂਮੈਂਟ ਲੱਭਿਆ ਜਿੱਥੇ ਇਹਨਾਂ ਦਾ ਆਪਣਾ ਗਨੀਵ ਕੌਰ ਮਜੀਠੀਆ ਜੀ ਦਾ ਪੱਚੀ ਪਰਸੈਂਟ ਸ਼ੇਅਰ ਹੈ ਕਿਸੇ ਗ੍ਰੀਨ ਐਵਨਿਊ 'ਚ, ਉਹ ਵੀ ਫਰਜ਼ੀ ਨਿਕਲਿਆ ਆ। ਉਹਦੇ 'ਚ ਆਲਰੇਡੀ ਹਾਈ ਕੋਰਟ ਨੇ ਕੁਐਸ਼ ਕੀਤਾ ਹੋਇਆ ਤੇ ਹਾਈ ਕੋਰਟ ਨੇ ਜਿਹੜੇ ਜੱਜ ਸਾਹਿਬ ਨੇ ਸਮਨਿੰਗ ਕੀਤੀ ਸੀ ਉਹਨਾਂ ਨੂੰ ਵੀ ਸਸਪੈਂਡ ਕਰਕੇ ਵਿਜੀਲੈਂਸ ਇਨਕੁਆਇਰੀ ਖੋਲੀ ਹੈ। ਸੋ ਕੁੱਲ ਮਿਲਾ ਕੇ ਪਿਛਲੇ ਗਿਆਰਾਂ ਦਿਨ 'ਚ ਸਰਕਾਰ ਨੇ ਜਿਹੜੇ ਪੰਜ ਝੂਠ ਬੋਲੇ ਉਹ ਸਾਰੇ ਮੂਧੇ ਮੂੰਹ ਡਿੱਗੇ, ਸਰਕਾਰ ਦਾ ਚਿਹਰਾ ਨੰਗਾ ਹੋਇਆ। ਅੱਜ ਕਹਿੰਦੇ ਜੀ ਬਸ ਹੁਣ ਪੁੱਛਗਿੱਛ ਨੂੰ ਰਹਿ ਨਹੀਂ ਕੁਛ ਗਿਆ, ਹੁਣ ਜੁਡੀਸ਼ੀਅਲ ਦੇ ਵਿੱਚ ਇਹਨਾਂ ਨੂੰ ਭੇਜ ਦਿੱਤਾ ਜਾਵੇ। ਪਰ ਮੈਂ ਆਪਣੀ ਪਾਰਟੀ ਵੱਲੋਂ, ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ, ਬਿਕਰਮ ਮਜੀਠੀਆ ਜੀ ਵੱਲੋਂ ਔਰ ਸਮੁੱਚੀ ਲੀਡਰਸ਼ਿਪ ਵੱਲੋਂ ਮੈਂ ਸਰਕਾਰ ਨੂੰ ਇਸ ਮਾਧਿਅਮ ਦੇ ਨਾਲ ਚੈਲੰਜ ਕਰਦਾ ਕਿ ਪੰਜ ਗੱਲਾਂ ਤੱਥਾਂ ਨਾਲ ਹੁਣ ਲਿਆਓ ਸਾਹਮਣੇ, ਪ੍ਰੂਵ ਕਰਨੀਆਂ ਪੈਣਗੀਆਂ, ਕਿਉਂਕਿ ਡਿਸਪਰਪੋਰਸ਼ਨੇਟ ਐਸੈਟ ਦੇ ਕੇਸ 'ਚ ਪੰਜਾਬ ਸਰਕਾਰ ਦਾ ਝੂਠ ਨਹੀਂ ਚੱਲਣਾ। ਝੂਠ ਬੋਲੇ ਤੇ ਅੱਗੇ ਚੱਲ ਗਏ, ਇਹ ਤਿੰਨ ਸਾਲ ਤੋਂ ਫਿਤਰਤ ਜਿਹੜੀ ਰਹੀ ਹੈ ਉਹ ਸਾਰਿਆਂ ਨੂੰ ਪਤਾ ਹੈ। ਪਰ ਇਹ ਔਨ ਰਿਕਾਰਡ ਗੱਲਾਂ ਨੇ, ਡਾਕੂਮੈਂਟਰੀ ਐਵੀਡੈਂਸ ਹੈ। ਇਹ ਹੁਣ ਤੁਹਾਨੂੰ ਜੇ ਨਾ ਪ੍ਰੂਵ ਕੀਤੀਆਂ ਤਾਂ ਇਹਦੀ ਜਵਾਬਦੇਹੀ ਵੀ ਸਰਕਾਰ ਦੀ ਸ਼੍ਰੋਮਣੀ ਅਕਾਲੀ ਦਲ ਤੈਅ ਕਰੇ। ਪਹਿਲੇ ਦਿਨ ਕਿਹਾ ਸੀ ਕਿ ਡਰੱਗ ਦੇ ਕੇਸ 'ਚ ਡਰੱਗ ਹੈ ਨਹੀਂ, ਡਿਸਪਰਪੋਰਸ਼ਨੇਟ ਐਸੈਟ ਦੇ ਕੇਸ 'ਚ ਐਸੈਟ ਹੈ ਨਹੀਂ। ਸੋ ਸਰਕਾਰ ਦਾ ਜਿਹੜਾ ਝੂਠ ਦਾ ਤਾਸ਼ ਦਾ ਮਹਿਲ ਸੀ ਉਹ ਪੱਤਿਆਂ ਵਾਂਗੂ ਖਿੰਡ ਗਿਆ। ਸਰਕਾਰ ਨੂੰ ਇਹ ਅਹਿਸਾਸ ਹੋ ਗਿਆ ਗਿਆਰਾਂ ਦਿਨ 'ਚ ਕਿ ਸਾਡੇ ਕੋਲੇ ਇਸ ਕੇਸ ਦੇ ਵਿੱਚ ਕੋਈ ਸਬੂਤ।